ਬੇਟਾ, Satish ਬੋਲਦਾ ਪੁੱਤ।
ਹਾਂਜੀ ਵੀਰ ਜੀ, ਮੈਂ ਤੁਹਾਡੀ ਸਿਸਟਰ ਹੀ ਹਾਂ ਤੇ
ਨਹੀਂ, ਉਹ ਪਹਿਲਾਂ ਵੀ ਤੁਸੀਂ ਉਹ ਮੈਂ ਕਾਲ ਕੀਤਾ, ਹੁਣ ਲਾਈਵ ਚੱਲਦਾ ਹੈ, ਜਿਹਦੇ ਵਿੱਚੋਂ ਤੁਹਾਨੂੰ ਕਾਲ ਲਾਈ ਵੀ ਹੈ। ਤੁਹਾਨੂੰ ਗਠੀਆ ਸੀ, ਤੁਸੀਂ 3 ਸਾਲ ਦੇ ਅਵੇਅਰ ਨਹੀਂ ਸੀ ਤੇ ਗਠੀਏ ਨੇ ਚੈਸਟ ਤੇ ਅਟੈਕ ਕਰਤਾ, ਇਹੀ ਹੈ ਨਾ?
ਹਾਂਜੀ ਵੀਰ ਜੀ, ਪਰ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ, ਮੇਰੇ ਬਾਹਰ ਅੰਗਾਂ ਤੇ ਕੁਛ ਪਤਾ ਨਹੀਂ, ਕੋਈ ਜੋੜ ਨਹੀਂ ਮੇਰਾ ਪੇਨ ਕਰਦਾ, ਕੁਛ ਨਹੀਂ।
ਤੁਸੀਂ ਸਮਝਦੇ ਨਹੀਂ ਗੱਲ। ਇੱਕ RA factor ਤੁਹਾਡੇ ਬਲੱਡ 'ਚ ਹੈ।
ਹਾਂਜੀ, ਹਾਂਜੀ।
ਲੋਕ ਪੰਜਾਬ ਦੇ, ਮੈਂ ਤਕਰੀਬਨ 25 ਸਾਲ ਤੋਂ ਗਠੀਏ ਤੇ ਦੱਸ ਰਿਹਾ ਲੋਕਾਂ ਨੂੰ। ਲੋਕ ਸਾਰੀ ਦਿਹਾੜੀ ਧੂਤਾ, ਭਾਨਾ, ਫਲਾਣਾ ਢਿਮਕਾ, ਐਕਟਰ, ਇਹਨਾਂ ਨੂੰ ਦੇਖਦੇ ਨੇ ਚੈਨਲਾਂ ਨੂੰ। ਪਰ ਤੁਹਾਡੇ ਨਾਲ ਹੋ ਗਿਆ ਇਹ, ਤੁਸੀਂ ਇਕੱਲੇ ਨਹੀਂ।
ਹਾਂਜੀ, ਹਾਂਜੀ।
ਸੈਂਕੜੇ ਬੰਦਿਆਂ ਨੂੰ ਅਸੀਂ ਬਚਾ ਚੁੱਕੇ ਹਾਂ।
ਅੱਛਾ ਜੀ।
ਪਰ
ਹਾਂਜੀ।
ਜਿਹੜੇ ਨਹੀਂ ਬਚੇ ਇਹ ਚੀਜ਼ ਤੋਂ, 50 ਤੋਂ ਉਮਰ ਤੋਂ ਬਾਅਦ ਚ ਜਾ ਕੇ ਆਕਸੀਜਨ ਸਿਲੰਡਰ ਤੇ ਚਲੇ ਜਾਂਦੇ ਨੇ।
ਮੇਰੇ ਵੀ 2 ਸਾਲ ਪਿਛਲੇ ਸਰਦੀਆਂ, ਪਿਛਲੀ ਸਰਦੀਆਂ ਚ ਅਸੀਂ ਉਹ ਕੰਟੇਨਰ ਘਰੇ ਲਿਆ ਕੇ ਰੱਖਿਆ ਸੀ ਸਗੀਂ।
ਨਹੀਂ, ਉਹ ਫਿਰ ਜਦੋਂ ਹੁਣ ਤੁਸੀਂ ਧਿਆਨ ਨਹੀਂ ਦਿੱਤਾ, ਤੁਸੀਂ ਤਾਂ ਹੱਡੀਆਂ ਦਾ ਇਲਾਜ ਕਰਾਈ ਗਏ ਇਕੱਲਾ।
ਵੀਰ ਜੀ, DMC ਦਾ ਡਾਕਟਰ ਆ ਚੈਸਟ।
ਭਾਈ, ਇਹ ਨਾਂ ਨਹੀਂ ਲੈਣਾ ਹਸਪਤਾਲ ਦਾ।
ਹਾਂਜੀ।
ਮੈਂ PGI, PGI ਕਿਉਂ ਕਹਿਣਾ ਨਾ, ਵਿੱਚ ਦੀ ਲਾਈਵ ਚੱਲਦਾ ਹੈ ਨਾ ਤੇ ਉਹ ਲੋਕਾਂ ਨਾਲ ਗੱਲ ਕਰ ਰਿਹਾ ਸੀ, ਪਹਿਲਾਂ ਕਾਲ ਕੀਤੀ, ਹੁਣ ਤੁਹਾਡੀ ਆ ਗਈ।
ਤੁਹਾਡੇ ਕੋਲੇ ਲਿਆ। ਹਾਂਜੀ, ਹਾਂਜੀ।
ਹੁਣ ਤੁਸੀਂ ਦੱਸੋ ਮੈਂ ਤੁਹਾਡੇ ਲਈ ਕੀ ਕਰਾਂ?
ਮੈਨੂੰ ਤੁਸੀਂ ਬਸ ਗਾਈਡ ਕਰੋ ਤੇ ਇੱਕ ਥੋੜੀ ਜਿਹੀ ਇੱਥੇ ਵੀ ਡਾਕਟਰ ਨੂੰ ਕਹਿ ਕੇ ਮੇਰੀ ਹੈਲਪ ਕਰਾ ਦਿਓ।
ਨਹੀਂ, ਇਹਦੇ 'ਚ ਇੱਕ ਡਾਕਟਰ ਨਹੀਂ ਹੈਗਾ।
ਬਸ ਅਸੀਂ ਆ ਜਾਂਗੇ। ਹਾਂਜੀ।
ਇਹਦੇ 'ਚ ਤੁਹਾਨੂੰ ਪਹਿਲਾਂ ਮੈਡੀਸਨ ਦੀ ਪਰਚੀ ਕਟਾਉਣੀ ਪਊ 14 ਨੰਬਰ ਕਾਊਂਟਰ ਤੋਂ ਨਵੀਂ OPD 'ਚ 6 ਵਜੇ 100 ਬੰਦੇ ਦੀ ਲਾਈਨ 'ਚ ਲੱਗ ਕੇ।
ਅੱਛਾ ਜੀ।
ਉਸ ਤੋਂ ਬਾਅਦ 'ਚ ਉਹ ਦੇਖੂਗਾ ਵੀ ਕਿਹੜੇ ਕਿਹੜੇ ਡਾਕਟਰ ਨੇ ਇਹਦਾ ਇਲਾਜ ਕਰਨਾ ਹੈ।
ਅੱਛਾ।
ਚੈਸਟ ਵਾਲਾ, ਰੈਮਟੋਲੋਜੀ ਵਾਲਾ ਤੇ ਹੈਮਟੋਲੋਜਿਸਟ, ਕਿਉਂਕਿ ਵਾਇਰਸ ਹੈ ਗਠੀਆ ਇੱਕ ਤਰ੍ਹਾਂ ਦਾ।
ਹਾਂਜੀ, ਹਾਂਜੀ।
ਉਹ ਜਦੋਂ ਅਟੈਕ ਕਰਦਾ ਹੈ, ਉਹਨੇ ਕਿਉਂ ਅਟੈਕ ਕੀਤਾ, ਇਹਦੀ ਜੜ ਫੜਨ ਲਈ ਇਕੱਲਾ PGI ਹੈ।
ਠੀਕ ਹੈ ਵੀਰ ਜੀ।
ਤੁਸੀਂ ਜੇ ਤਾਂ ਹੁੰਦਾ ਇੱਕ ਕੰਮ, ਕੋਈ ਹਾਰਟ ਦਾ ਕਰਾਉਣਾ, ਸਟੰਟ ਪਾਉਣਾ, ਮੈਂ ਡਾਕਟਰ ਨੂੰ ਕਹਿ ਦਿੰਦਾ, ਕੋਈ ਬ੍ਰੇਨ ਦਾ ਆਪਰੇਸ਼ਨ ਕਰਾਉਣਾ, ਡਾਕਟਰ ਨੂੰ ਕਹਿ ਦਿੰਦਾ, ਪਰ ਇਹ ਤਾਂ ਭੈਣੇ ਤੈਨੂੰ ਜਾਣਾ ਪੈਣਾ ਕਮ ਸੇ ਕਮ 10 ਵਾਰੀ PGI।
ਵੀਰ ਜੀ, ਉਹ ਹੈ, ਚਲੋ ਔਖੀ ਸੌਖੀ ਜਾਊਂਗੀ ਜਦੋਂ ਮੈਨੂੰ ਤਕਲੀਫ ਆ, ਹੁਣ ਇੱਥੇ ਵੀ ਤਾਂ ਘਰੇ ਵੀ ਖੇਚਲ ਮੈਂ ਤਾਂ ਬਿਲਕੁਲ ਹੀ ਨਹੀਂ ਤੇ ਰੋਟੀ ਵੀ ਹੁਣ ਕੰਮ ਵਾਲੀ ਲਾਈ ਹੋਈ।
ਨਹੀਂ, ਮੇਰੀ ਗੱਲ ਸੁਣੋ।
ਹਾਂਜੀ।
ਅਸੀਂ ਆਪਦੇ ਲਈ ਕਰਨਾ ਹੈ, ਕਿਉਂਕਿ ਉੱਥੇ ਕਿਸੇ ਰਿਸ਼ਤੇਦਾਰ ਨੂੰ ਬੁਲਾਓ, ਕਿਸੇ ਦੋਸਤ ਨੂੰ, ਬੇਟੇ ਨੂੰ, ਬੱਚੇ ਨੂੰ, ਪਰ ਲੇਕਿਨ ਉੱਥੇ ਇੱਕ ਬੰਦਾ ਨਾਲ ਹੋਵੇ, 5-4 ਦਿਨ ਟੈਸਟ ਹੋ ਕੇ ਸਾਰਾ ਕੁਝ, ਫੇਰ ਇਹਦੀ ਜੜ ਫੜੀ ਜਾਊ ਵੀ ਕਿੱਥੋਂ ਗਠੀਏ ਨੇ ਅਟੈਕ ਕੀਤਾ ਫੇਫੜਿਆਂ ਤੇ, ਕਿਉਂਕਿ ਰਿਸਰਚ ਸੈਂਟਰ ਇਹ ਦਵਾਈ ਦੇ ਸਕਦਾ ਇਹਦੀ, ਡਾਕਟਰ ਨਹੀਂ ਦੇ ਸਕਦਾ।
ਹਾਂਜੀ, ਉਹਨਾਂ ਮੈਨੂੰ ਫੋਰਟਿਸ ਦਾ ਸੀਗਾ ਡਾਕਟਰ, ਉਹਦੇ ਕੋਲੇ ਭੇਜਿਆ ਸੀ ਤੇ ਪਰ ਉਹਨਾਂ ਨੇ ਟੈਸਟ ਕਰਵਾਏ ਤੇ ਸਾਨੂੰ ਪਤਾ ਲੱਗਿਆ। ਪਹਿਲਾਂ ਬਿਲਕੁਲ ਹੀ ਸਾਨੂੰ ਤਾਂ ਨੌਲੇਜ ਹੀ ਨਹੀਂ ਸੀ ਇਸ ਚੀਜ਼ ਬਾਰੇ।
ਨਹੀਂ ਨਹੀਂ, ਉਹ ਚਲੋ PGI ਚੋਂ ਰਿਟਾਇਰਡ ਡਾਕਟਰ ਹੋਊ, ਕਿਸੇ ਨੇ ਲੱਭ ਲਿਆ, ਪਰ ਗਠੀਆ ਛਾਤੀ ਦੇ ਫੇਫੜੇ ਖਰਾਬ ਕਰ ਦਿੰਦਾ। ਅਜੇ ਸ਼ੁਕਰ ਕਰੋ ਤੁਹਾਡੇ ਫੇਫੜੇ ਖਰਾਬ ਨਹੀਂ ਹੋਏ ਹੋਣੇ। ਤੁਸੀਂ ਰੈਗੂਲਰ ਰੈਮਟੋਲੋਜਿਸਟ ਤੋਂ ਦਵਾਈ ਖਾਓ ਜਿਹੜੀ ਦਿੱਤੀ ਹੈ ਤੁਹਾਨੂੰ।
ਉਹ ਤਾਂ ਮੈਂ ਲੈ ਰਹੀ, ਪਰ ਮੈਨੂੰ PGI ਮੈਨੂੰ ਇੱਕ ਵਾਰੀ ਮੈਨੂੰ ਟੈਸਟ ਦੁਬਾਰਾ ਮੈਨੂੰ ਪਤਾ ਨਹੀਂ ਵੀ ਹੁਣ ਉਹਨਾਂ ਨੇ ਟੈਸਟ ਕਿਸ ਹਿਸਾਬ ਨਾਲ ਹੋਏ ਆ।
ਚਲੋ ਤੁਸੀਂ ਫਿਰ ਜਦੋਂ ਆਉਣਾ ਹੋਇਆ, ਨੰਬਰ ਤੁਹਾਡੇ ਕੋਲੇ ਆ ਗਿਆ।
ਹਾਂਜੀ ਹਾਂਜੀ, ਬਿਲਕੁਲ, ਤੁਹਾਡਾ ਪਹਿਲਾ ਨੰਬਰ ਸੀਗਾ।
ਤੁਸੀਂ ਮੈਨੂੰ ਫੋਨ ਕਰ ਲਿਓ।
ਹਾਂਜੀ ਹਾਂਜੀ।
ਉਹ ਵੀ ਨੰਬਰ ਹੈਗਾ, ਆ ਵੀ ਹੈਗਾ, ਮੈਨੂੰ ਫੋਨ ਕਰ ਲਿਓ ਤੁਸੀਂ।
ਮੈਂ ਕਾਲ ਜਾਣ ਕੇ ਮੈਂ ਤੁਸੀਂ ਬਿਜੀ ਵਾਲੇ ਹੁੰਨੇ, ਮੇਰਾ ਜੀ ਕਰਦਾ ਪਤਾ ਨੀ ਸੁੱਤੇ ਨਾ ਹੋਵੋ ਤੁਸੀਂ ਜਾਂ ਕਿਵੇਂ ਹੁੰਦਾ।
ਨਹੀਂ ਨਹੀਂ, ਮੈਨੂੰ 2 ਦਿਨ ਪਹਿਲਾਂ ਫੋਨ ਕਰ ਲਿਓ, ਕਿਉਂਕਿ ਮੇਰੀ ਤਬੀਅਤ ਖਰਾਬ ਸੀ ਥੋੜ੍ਹੀ ਜਿਹੀ, ਇਸ ਕਰਕੇ ਅੱਜ ਮੈਂ ਘਰ ਆ। ਤੇ ਤੁਸੀਂ ਮੈਨੂੰ ਇੱਕ ਦੋ ਦਿਨ ਪਹਿਲਾਂ ਦੱਸਿਓ, ਮੈਂ ਉੱਥੇ ਕਿਸੇ ਮੁੰਡੇ ਨੂੰ ਕਹਿ ਦੂੰਗਾ, ਤੁਹਾਡਾ ਮੈਡੀਕਲ ਦਾ ਕਾਰਡ ਬਣਾ ਦੂਗਾ ਉਹ, ਕਿਉਂਕਿ ਤੁਸੀਂ ਜ਼ਿਆਦਾ ਤਕਲੀਫ 'ਚ ਹੋ।
ਬਹੁਤ ਵਧੀਆ ਹੋ ਜੂਗੀ ਫਿਰ।
ਨਹੀਂ, ਕੋਈ ਗੱਲ ਨਹੀਂ, ਕਹਿ ਦੂੰਗਾ ਮੈਂ। ਮੈਨੂੰ 2 ਦਿਨ ਪਹਿਲਾਂ ਦੱਸਿਓ ਜਦੋਂ ਆਉਣਾ।
ਮੈਂ ਤੁਹਾਡਾ ਗੁਣ ਨਹੀਂ ਜ਼ਿੰਦਗੀ 'ਚ ਭੁਲਾਉਂਗੀ।
ਨਹੀਂ ਨਹੀਂ, ਕੋਈ ਨਾ ਭੈਣੇ, ਕੰਮ ਹੈ। ਮੈਂ ਤਾਂ ਕਹਿੰਦਾ ਲੋਕਾਂ ਨੂੰ ਅਵੇਅਰ ਕਰੋ। ਹੁਣ ਤੁਸੀਂ ਇੱਕ ਇੱਕ ਲੋਕਾਂ ਨੂੰ ਦੱਸ ਦਿਓ।
ਵੀ ਆ ਤੁਸੀਂ ਇਹਨੂੰ ਫੋਲੋ ਕਰੋ, ਤੁਸੀਂ ਫੋਲੋ ਕਰਕੇ
ਨਹੀਂ, ਫੋਲੋ ਦੀ ਲੋੜ ਨਹੀਂ ਭੈਣੇ, ਲੋਕ ਅਕਲਮੰਦੇ ਹੋ ਜਾਣ। ਤੁਸੀਂ ਆਪਦੇ ਵੱਲੋਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਗਠੀਏ ਵਾਲਾ ਉਦੋਂ ਪਛਤਾਉਂਦਾ ਹੈ ਜਦੋਂ ਪ੍ਰੋਬਲਮ ਆ ਜਾਂਦੀ ਹੈ?
ਤੁਹਾਡੀਆਂ ਵੀਡੀਓ ਆਉਣਗੀਆਂ ਫੇਰ ਹੀ ਉਹਨਾਂ ਨੂੰ ਪਤਾ ਲੱਗੂਗਾ ਨਾ।
ਇਹ ਪਹਿਲਾਂ ਦਵਾਈਆਂ ਖਾਵੇ ਰੈਮਟੋਲੋਜਿਸਟ ਤੋਂ ਨਾ, ਤਾਂ ਇਹ ਹੁੰਦਾ ਨਹੀਂ।
ਵੀਰ ਜੀ, ਬਿਲਕੁਲ ਹੀ ਨੌਲੇਜ ਨਹੀਂ ਸੀਗੀ ਇਹਨਾਂ ਚੀਜ਼ਾਂ ਦੀ, ਮੈਨੂੰ ਬਿਲਕੁਲ ਹੀ ਨਹੀਂ ਪਤਾ ਸੀਗਾ, ਬਿਲਕੁਲ ਹੀ। ਕਿਉਂਕਿ ਮੇਰੇ ਜੋੜ ਦੁਖਦੇ ਤੇ ਫਿਰ ਵੀ ਮੈਨੂੰ ਹੁੰਦਾ ਵੀ ਮੈਨੂੰ ਕੋਈ ਪ੍ਰੋਬਲਮ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪੰਜਾਬ ਦੇ ਲੋਕਾਂ ਨੂੰ, ਉਹ ਦੱਸ ਦਿਓ, ਲਾਈਵ ਚੱਲਦਾ।
ਮੈਂ ਤਾਂ ਕਹਿੰਦੀ ਜਦੋਂ ਆਪਣਾ ਘੱਟ ਪੈਸਿਆਂ ਵਿੱਚ ਸਹੀ ਇਲਾਜ ਹੁੰਦਾ, ਸਾਨੂੰ ਉੱਥੇ ਹੀ ਜਾਣਾ ਚਾਹੀਦਾ, ਨਹੀਂ ਸਾਨੂੰ ਨਹੀਂ ਕਿਤੇ ਫਸਣਾ ਚਾਹੀਦਾ। ਜੇ ਤੁਹਾਡੇ ਵਰਗੇ ਕੋਈ ਵੀਰ ਜੀ ਹੋਰ ਵੀ ਕੋਈ ਹੈਗੇ ਆ ਤਾਂ ਉਹ ਜਿਵੇਂ ਨੌਲੇਜ ਦਿੰਦੇ, ਉਹਨਾਂ ਤੋਂ ਨੌਲੇਜ ਲਓ, ਤੁਹਾਨੂੰ ਨਹੀਂ ਪਤਾ knowledge
ਨਾਲੇ ਪਿੰਡ ਪਿੰਡ 'ਚ 50,000 ਬੰਦਾ ਹੈ ਜੀ ਮੇਰਾ ਪੰਜਾਬ 'ਚ 30 ਸਾਲਾਂ 'ਚ, ਜਿਹੜਾ ਜਾਣਕਾਰੀਆਂ ਦਿੰਦਾ ਹੈ। ਪਰ ਅਗਲਾ ਗੱਲ ਨਹੀਂ ਕਰਨਾ ਚਾਹੁੰਦਾ PGI ਬਾਰੇ। ਚਲੋ ਕੋਈ ਗੱਲ ਨਹੀਂ, ਜਦੋਂ ਤੁਸੀਂ ਆਉਣਾ ਹੋਇਆ ਤੁਸੀਂ ਇੱਕ ਦਿਨ ਪਹਿਲਾਂ ਮੈਨੂੰ ਫੋਨ ਕਰ ਦਿਓ ਭੈਣੇ।
ਠੀਕ ਹੈ ਵੀਰ ਜੀ, ਮੈਂ ਨਾਲ ਤਿਆਰ ਕਰ ਲਾਂਗੀ।
ਕਿਹੜਾ ਪਿੰਡ ਆ ਤੁਹਾਡਾ?
ਅਸੀਂ ਮੋਗੇ ਤੋਂ ਖਾਸ ਸੀ ਵੀਰ ਜੀ।
2-3 ਦਿਨ ਪ੍ਰੋਗਰਾਮ ਬਣਾ ਕੇ ਆਇਓ ਉੱਥੇ ਗੁਰਦੁਆਰਾ ਸਾਹਿਬ ਕਿਤੇ ਰਹਿ ਜਾਓ, ਕਿੰਨੇ ਗੁਰਦੁਆਰੇ ਨੇ, ਤੇ ਮੈਂ ਉੱਥੇ ਕਿਸੇ ਮੁੰਡੇ ਨੂੰ ਕਹਿ ਦੂੰ, ਚਾਹੇ ਇੰਡੀਆ ਹੋਵਾਂ ਚਾਹੇ ਆਸਟ੍ਰੇਲੀਆ ਹੋਵਾਂ, WhatsApp ਤੇ ਮੈਨੂੰ ਆਧਾਰ ਕਾਰਡ ਭੇਜ ਦਿਓ।
ਮੈਨੂੰ ਤੁਸੀਂ ਠੀਕ ਕਰ ਦਿਓ, ਆਪਾਂ ਦੋਨੇ ਇਕੱਠੇ ਭੈਣ ਭਰਾ ਚੱਲਾਂਗੇ ਆਸਟ੍ਰੇਲੀਆ।
ਉਹ ਨਹੀਂ ਭੈਣੇ, ਠੀਕ ਤਾਂ ਪ੍ਰਮਾਤਮਾ ਨੇ ਕਰਨਾ, ਤੁਸੀਂ ਆਪਦੀ ਗਲਤੀ ਨਾਲ ਉਲਝਾਇਆ ਇਹ ਕੰਮ।
ਵੀਰ ਜੀ, ਮੈਨੂੰ ਨੌਲੇਜ ਹੀ ਨਹੀਂ ਸੀ ਬਿਲਕੁਲ ਹੀ।
ਭੈਣੇ, ਜਦੋਂ ਹੱਡੀਆਂ ਵਾਲਾ
ਮੈਂ ਤਾਂ ਨਾ ਰਾਤ ਨੂੰ ਜਿਵੇਂ ਪਾਠ ਕਰਕੇ ਅਰਦਾਸ ਕਰਕੇ ਤੇ ਫੋਨ ਚੱਕਿਆ, ਤੁਹਾਡੀ ਵੀਡੀਓ ਉੱਤੇ ਆ ਗਈ।
ਭੈਣੇ, ਜਦੋਂ ਗਠੀਏ ਦਾ ਇਲਾਜ ਹੱਡੀਆਂ ਵਾਲਾ ਕਰੇ ਨਹੀਂ ਸਕਦਾ, ਤੁਸੀਂ 3 ਸਾਲ ਤੋਂ ਦਵਾਈ ਖਾਈ ਗਏ, ਫੇਫੜਿਆਂ ਤੇ ਅਟੈਕ ਹੋ ਗਿਆ।
ਜਿੱਥੇ ਮੈਨੂੰ ਪਤਾ ਲੱਗਿਆ। ਤੇ ਫੇਫੜਿਆਂ ਤੇ ਪਹਿਲਾਂ ਹੀ ਸੀਗਾ, ਜਦੋਂ ਉਹਨਾਂ ਨੇ ਸੀਟੀ ਸਕੈਨ ਕਰਾਈ ਨਾ ਸਾਨੂੰ ਮੋਗਿਓਂ ਇੱਥੋਂ, ਉਹਨਾਂ ਨੇ ਕਿਹਾ ਵੀ ਤੁਹਾਡੇ ਫੇਫੜੇ ਸੁੰਗੜ ਗਏ।
ਦੇਖੋ, ਮੈਨੂੰ ਇੱਕ ਗੱਲ ਦੱਸੋ ਤੁਸੀਂ।
ਹਾਂਜੀ।
ਤੁਸੀਂ ਕਦੇ ਰੈਮਟੋਲੋਜਿਸਟ ਤੋਂ ਦਵਾਈ ਓ ਨਹੀਂ ਖਾਧੀ ਜ਼ਿੰਦਗੀ 'ਚ, ਫੇਫੜੇ ਤਾਂ ਸੁੰਗੜਦੇ ਹੀ ਨੇ।
ਰੈਮਟੋਲੋਜਿਸਟ ਪਹਿਲਾਂ।
ਪਤਾ ਹੀ ਨਹੀਂ ਸੀ ਵੀਰ ਜੀ।
ਹਾਂਜੀ?
ਪਤਾ ਨੌਲੇਜ ਤੋਂ ਬਿਨਾਂ ਨਾ ਫਿਰ ਇਹ ਨੌਲੇਜ ਨਹੀਂ ਸੀ ਇਸ ਚੀਜ਼ ਦੀ।
ਚਲੋ ਕੋਈ ਨਾ ਭੈਣੇ, ਦੱਸ ਦਿਓ ਕਿ ਮੋਗੇ ਕੋਲੋਂ ਆਉਣਾ ਤੁਸੀਂ, ਮੈਨੂੰ 2 ਦਿਨ ਪਹਿਲਾਂ WhatsApp ਤੇ ਭੇਜ ਦਿਓ, ਮੈਂ ਉੱਥੇ ਕਿਸੇ ਟੀਮ ਮੈਂਬਰ ਨੂੰ ਕਹਿ ਦੂੰਗਾ, ਲਾਈਨ 'ਚ ਲੱਗ ਕੇ ਕਾਰਡ ਬਣਾ ਦੂ।
Thank you ਵੀਰ ਜੀ, thank you ਬਹੁਤ ਬਹੁਤ। Thank ਯੂ, ਹਾਂਜੀ।
Okay ਬੇਟਾ।